ਨੂੰ ਟੈਲੀਫੋਨ ਕਰਨ ਲੱਗ ਜਾਂਦਾ। ਜਦੋਂ ਘੰਟੀਆਂ ਜਾਣ ਲੱਗ ਗਈਆਂ ਨੇ, ਟੈਲੀਫੋਨ ਬੰਦ ਕਰ ਦਿੱਤਾ। That means ਮੇਰੀ ਰਿੰਗ ਜਾ ਚੁੱਕੀ ਹੈ। ਫਿਰ ਮੈਂ ਤੁਹਾਨੂੰ ਟੈਕਸਟ ਦਿਖਾਉਣਾ ਚਾਹੁੰਦਾ, ਵੈਸੇ ਇਹਨੂੰ ਝੂਠਾ ਸਾਬਤ ਅਨੇਕ। ਮੇਰਾ ਫੋਨ ਲਿਆਇਓ। Dear Goldy, since your phone is out of reach, you are requested to join me for the DBA, District Bar Association, Dhuri meeting today 12:15 ਤੇ to meet all advocates. Regards, Khaira. ਫਿਰ ਅੱਗੇ ਲਿਖਿਆ, "Please call me when you are available." ਆ ਇੱਕ ਰਾਤ ਪਹਿਲਾਂ ਦਾ ਸੁਣੋ। ਤੇ ਆ ਮੈਂ ਪਿੰਡਾਂ ਦੀ ਕਾਪੀ ਮੰਗ ਰਿਹਾ ਉਹਦੇ ਕੋਲ ਫਰਾਈਡੇ ਤੇ। ਮਤਲਬ ਔਰ ਇਹਦੇ ਟੈਲੀਫੋਨ ਤੇ ਕਾਲ ਰਿਕਾਰਡ ਕਰਾ ਤੇ ਰਿੰਗਾਂ ਗਈਆਂ ਹੋਈਆਂ ਇੱਕ ਰਾਤ ਪਹਿਲਾਂ ਦੀਆਂ, ਇੱਕ ਦਿਨ ਪਹਿਲਾਂ ਦੀਆਂ।
ਲਿਆਓ ਜੀ।
ਔਰ ਅਗਲੇ ਦਿਨ ਸਵੇਰੇ ਵੀ ਟਰਾਈ ਕਰਦਾ। ਸੋ ਦਿਸ, ਇਹ ਉਹਨੇ ਬਹਾਨਾ ਬਣਾਇਆ ਵਾ। ਅਸਲ ਕਹਾਣੀ ਘੁੰਮ ਕੇ ਆਉਂਦੀ ਆ ਕਿ ਉਹ ਵਿਚਾਰਾ ਘਬਰਾ ਗਿਆ ਸੀਗਾ ਔਰ ਮੇਰੀ ਹਮਦਰਦੀ ਉਹਦੇ ਨਾਲ। ਅਗਰ ਇਸ ਤਰ੍ਹਾਂ ਦੀ ਪੋਲਿਟਿਕਸ ਭਗਵੰਤ ਮਾਨ ਪਰਸੂ ਕਰੇਗਾ, ਮੇਰੀ ਹਮਦਰਦੀ ਉਹਦੇ ਨਾਲ, ਮੈਨੂੰ ਕੋਈ ਗਿਲਾ ਨਹੀਂਗਾ, ਕੋਈ ਗੱਲ ਨਹੀਂ। ਅਗਰ ਉਹ ਜੇਲ੍ਹ ਜਾਣ ਤੋਂ ਡਰਦਾ ਸੀ, ਪਰਚਿਆਂ ਤੋਂ ਡਰਦਾ ਸੀ, ਮੇਰੀ ਹਮਦਰਦੀ ਹੈ। ਪਰ ਮੈਨੂੰ ਦੁੱਖ ਇਸ ਗੱਲ ਦਾ ਵਾ ਕਿ ਘੱਟੋ ਘੱਟ ਆਪਣੀ ਵਾਈਫ ਦੀ ਇੱਜ਼ਤ ਰੱਖ ਲੈਂਦਾ, ਜਿਹੜੇ ਘਰ ਵਾਲੀ ਦੇ ਪਿੱਛੇ ਉਹ ਲਾ ਕੇ ਤੇ ਉਹਦੀ ਤੋਹੀਨ ਕਰਦੇ ਰਹੇ ਆ ਤੇ ਮੋਟਰਸਾਈਕਲ ਇਨਾਮ ਵਿੱਚ ਦਿੱਤਾ ਵਾ। ਤੇ ਬੜਾ ਔਖਾ ਇਸ ਗੱਲ ਨੂੰ ਡਾਈਜੈਸਟ ਕਰਨਾ, ਟੋਲਰੇਟ ਕਰਨਾ। ਔਰ ਮੈਂ ਤੁਹਾਨੂੰ ਅੱਜ ਕਹਿ ਰਿਹਾ, ਮੇਰੀ ਗੱਲ ਯਾਦ ਰੱਖੋ ਕੈਮਰਿਆਂ ਤੇ, ਇਹੀ ਗੋਲਡੀ ਥੋੜੇ ਮਹੀਨਿਆਂ ਜਾਂ 1-1.5 ਸਾਲ ਬਾਅਦ, ਜਿਹੜਾ ਕਹਿੰਦਾ ਮੈਂ ਜ਼ਿੰਦਗੀ ਦੀ ਝੋਲੀ 'ਚ ਪੈ ਗਿਆ, ਨਹੀਂ ਪਿਆ, ਮੇਰੀ ਵੀਡੀਓ ਸਾਂਭ ਕੇ ਰੱਖਿਓ, ਇਹ ਵਾਪਸ ਕਾਂਗਰਸ ਵਿੱਚ ਆਵੇਗਾ ਔਰ ਸੱਚੀ ਗੱਲ ਦੱਸੇਗਾ ਕਿ ਮੇਰੇ ਖਿਲਾਫ ਪਰਚੇ ਦਰਜ ਕੀਤੇ ਸੀ, ਮੇਰੀਆਂ ਬਾਹਾਂ ਮਰੋੜੀਆਂ, ਮੈਨੂੰ ਧਮਕਾਇਆ, ਮੈਨੂੰ ਡਰਾਇਆ, ਤਾਂ ਮੈਂ ਆਮ ਆਦਮੀ ਪਾਰਟੀ ਦੀ ਸਪੋਰਟ 'ਚ ਗਿਆ। ਔਰ ਅਗਲੀ ਗੱਲ, ਇੱਕ ਮਿੰਟ, ਭਗਵੰਤ ਮਾਨ ਇੱਕ ਪਾਸੇ ਕਹੀ ਜਾਂਦਾ 13-0, 13-0 ਜਿੱਤਣਾ।